ਬਾਈ ਜੀ, himachal ਨੂੰ ਨਾ ਕੁਦਰਤ ਨੇ ਬਹੁਤ ਕੁਝ ਦਿੱਤਾ, ਪਹਾੜ ਤਾਂ ਦਿੱਤੇ ਹੀ ਦਿੱਤੇ ਆ ਬਾਈ ਜੀ। ਆਹ ਜਿਹੜੇ ਪੱਥਰ ਆ ਆਪਣੇ ਪੰਜਾਬ 'ਚ ਬਾਈ ਜੀ ਬਹੁਤ ਹੀ ਘੱਟ ਮਿਲਣਗੇ, ਕਿਉਂਕਿ ਹੁੰਦੇ ਹੀ ਨਹੀਂ ਬਾਈ ਜੀ। ਹਾਂ, ਤੁਹਾਨੂੰ ਘੱਗਰ ਦੇ ਨੇੜੇ ਤੇੜੇ ਮਿਲ ਗਏ ਦੋ ਚਾਰ, ਪਰ ਬਾਈ ਜੀ ਅਸੀਂ himachal 'ਚੋਂ ਜਾ ਰਹੇ ਸੀਗੇ। himachal ਦੇ ਵਿੱਚ ਆਹ ਹਰਿਆਲੀ ਤਾਂ ਹੈ ਹੀ ਆ, ਪਰ ਕੁਦਰਤ ਨੇ ਬਾਈ ਜੀ himachal ਨੂੰ ਆਹ ਚੀਜ਼ ਦਿੱਤੀ ਆ। ਪੱਥਰ ਦੇਖੋ ਬਾਈ ਜੀ, ਜੇ ਤੁਸੀਂ ਬਾਜ਼ਾਰ 'ਚ ਆਪਣੇ ਦੁਕਾਨਾਂ 'ਚ ਲੈਣ ਜਾਓਗੇ ਨਾ, ਇਹ ਪੱਥਰਾਂ ਦੀ ਕੀਮਤ ਪੁੱਛ ਲਿਓ। ਪਰ ਬਾਈ ਜੀ himachal ਦੇ ਲੋਕਾਂ ਲਈ ਇਹ ਵਰਦਾਨ ਆ, ਕੁਦਰਤ ਵੱਲੋਂ ਦਿੱਤਾ ਹੋਇਆ। ਕੋਈ ਵੀ ਪਹਾੜੀ ਫਰੋਲ ਲਓ, ਕੁਛ ਵੀ ਫਰੋਲ ਲਓ ਬਾਈ ਜੀ, ਆਹ ਚੀਜ਼ ਦੇਖੋ ਬਾਈ ਜੀ, ਪੱਥਰ ਹੀ ਪੱਥਰ ਮਿਲੇ ਹੋਏ ਆ ਬਾਈ ਜੀ। ਆਹ ਦੇਖੋ, ਇਹ ਧਰਤੀ 'ਚ ਬਾਈ ਜੀ ਜਿਵੇਂ ਘਰਾਂ ਦੇ ਵਿੱਚ ਸ਼ੋਅ ਬਣਾਉਂਦੇ ਨੇ ਲੋਕ, ਉਹ ਖਰੀਦਦੇ ਨੇ, ਠੀਕ ਹੈ ਜੀ। ਤੇ ਜਿਵੇਂ ਜਿਵੇਂ ਚੀਜ਼ਾਂ ਕੋਈ ਵੀ ਡੈਕੋਰੇਸ਼ਨ ਕਰਨੀ ਆ ਉਹ ਤੇ ਕੋਈ ਵੀ ਪਹਾੜੀ ਦੇਖ ਲਓ ਬਾਈ ਜੀ, ਇਹ ਜਿਹੜੇ ਪੱਥਰ ਨੇ ਦੇਖੋ, ਇਹ ਪੱਥਰ ਬਾਈ ਜੀ ਕੋਈ ਵੀ ਪਹਾੜੀ ਫਰੋਲ ਲਓ, ਉਹਦੇ ਵਿੱਚੋਂ ਨਿਕਲਣੇ ਹੀ ਨਿਕਲਣੇ ਆ। ਬਣਦਾ ਕੀ ਆ ਮਨੂ ਇਹਦੇ ਨਾਲ?
ਇਹਦਾ ਬਾਈ ਆ ਦੇਖ, ਆ ਦੇਖ, ਆਹ ਪੱਥਰ ਦਿਖਾਣਾ ਤੈਨੂੰ।
ਹਾਂ।
ਆ ਦੇ ਚੱਕ ਲਾ ਦੇਖ।
ਹੂੰ।
ਇਹ ਪੱਥਰ ਦੀ ਬਈ ਉਰੇ ਇਹਦਾ ਸੀਮਿੰਟ ਬਣ ਰਿਹਾ, ਇਹ ਬਜਰੀ ਬਣ ਰਹੀ ਆ।
ਅੱਛਾ। ਹਾਂ।
ਆਪਣੇ ਤਾਂ ਪੰਜਾਬ 'ਚ ਹੈ ਨਹੀਂ, ਆਪਣਾ ਤਾਂ ਉਹਦੇ ਮਿੱਟੀ ਆ, ਪੰਜਾਬ 'ਚ ਪੱਥਰ ਨਹੀਂ ਹੈ।
ਅੱਛਾ।
ਤੇ ਇਹਦਾ ਸੀਮਿੰਟ ਬਣਦਾ, ਇਹਦੀ ਬਜਰੀ ਬਣਦੀ ਆ। ਇਹਨੂੰ ਸ਼ੋਅ ਵਾਸਤੇ ਲਾਉਣ ਵਾਸਤੇ ਪਾਰਕਿੰਗ 'ਚ ਹੋਊਗੀ ਜਿਵੇਂ ਹਨਾ, ਉੱਥੇ ਲੋਕੀ ਲਾਉਂਦੇ ਆ ਇਹਨੂੰ।
ਹਾਂ, ਅੱਛਾ।
ਬਹੁਤ ਵਧੀਆ ਚੀਜ਼ ਆ himachal ਤਾਂ ਕੁਦਰਤੀ ਚੀਜ਼ ਆ ਇਹ ਦਿੱਤੀ ਹੋਈ ਪ੍ਰਮਾਤਮਾ ਨੇ।
ਹੂੰ।
ਤੇ ਆ ਦੇਖ ਪੱਥਰ,
ਇਹ ਪੱਥਰ ਬਾਈ ਜੀ ਦੇਖੋ, ਜੇ ਤੁਹਾਨੂੰ ਪੰਜਾਬ 'ਚ ਬਾਈ ਜੀ ਫ੍ਰੀ 'ਚ ਮਿਲ ਗਏ ਤਾਂ ਬਾਈ ਜੀ ਆਪਣਾ ਨਾਮ ਵਟਾ ਦਿਓ। ਪਰ ਕੁਦਰਤ ਨੇ ਬਾਈ ਜੀ ਇੱਥੇ ਜਿੰਨੇ ਵੀ ਪਹਾੜ ਦੇਖੋਗੇ ਬਾਈ ਜੀ ਤੁਸੀਂ, ਜਿੰਨੀ ਵੀ ਪਹਾੜੀਆਂ ਦੇਖੋਗੇ himachal ਦੇ ਵਿੱਚ ਆ ਭਰੀਆਂ ਪਈਆਂ ਬਾਈ ਜੀ। ਜੇ ਮੰਨ ਲਓ ਅੱਧੀ ਕੁ ਪਹਾੜੀ ਵੀ ਫਰੋਲੋਗੇ ਨਾ, ਅੱਧੀ ਵੀ ਕੀ ਥੋੜ੍ਹਾ ਜਿਹਾ ਟੁਕੜਾ ਵੀ ਫਰੋਲੋਗੇ, ਤੁਹਾਡੀ ਟਰੈਲੀ ਭਰ ਜਾਣੀ ਆ। ਪਰ ਬਾਈ ਜੀ ਆਪਾਂ ਲਿਜਾ ਨਹੀਂ ਸਕਦੇ। ਇੱਧਰੋਂ ਸਪਲਾਈ ਹੁੰਦੀ ਆ ਬਾਈ ਜੀ ਪੰਜਾਬ 'ਚ ਅਲੱਗ-ਅਲੱਗ ਸਟੇਟਾਂ ਦੇ ਵਿੱਚ, ਪਰ ਇੱਥੇ ਬਾਈ ਜੀ ਇਸ ਚੀਜ਼ ਦੀ ਡਿਮਾਂਡ ਘੱਟ ਆ। ਪਰ ਬਾਹਰਲੀਆਂ ਕੰਟਰੀਆਂ ਤੱਕ ਇਹ ਪੱਥਰ ਜਾਂਦੇ ਨੇ, ਹਨਾ, ਬਾਹਰਲੀਆਂ ਸਟੇਟਾਂ ਵਿੱਚ ਜਾਂਦੇ ਨੇ ਇਹ ਪੱਥਰ ਜਿੰਨੇ ਵੀ ਨੇ। ਆਹ ਦੇਖੋ, ਕਈ ਅਸੀਂ ਘਰ ਦੇਖੇ ਇੱਥੇ ਬਾਈ ਜੀ ਬਹੁਤ ਸੋਹਣੀ ਡੈਕੋਰੇਸ਼ਨ ਬਣਾਈ ਵੀ ਹੈ, ਜਿਨ੍ਹਾਂ ਨੇ ਪਹਾੜੀਆਂ ਹੌਲੀ ਹੌਲੀ ਕੱਟ ਰਹੇ ਨੇ, ਪਹਾੜ ਕੱਟ ਰਹੇ ਨੇ, ਤੇ ਉਹਦੇ ਵਿੱਚੋਂ ਏਡੇ ਏਡੇ ਪੱਥਰ ਨਿਕਲ ਰਹੇ ਨੇ। ਆਹ ਏਡੇ ਏਡੇ ਪੱਥਰ, ਆਹ ਚੀਜ਼ ਚੈੱਕ ਕਰੋ ਬਾਈ ਜੀ।
ਦੇਖੋ, ਇਹ ਸਾਰਾ ਕੁਦਰਤ ਦਾ ਦਿੱਤਾ ਹੋਇਆ ਬਾਈ ਜੀ, ਬਹੁਤ ਸੋਹਣਾ ਬਾਈ ਜੀ, himachal ਵਾਸਤੇ ਵਰਦਾਨ ਆ। ਆਹ ਚੀਜ਼ਾਂ ਬਾਈ ਜੀ ਪੰਜਾਬ 'ਚ ਨਹੀਂ ਮਿਲਣੀਆਂ ਕੋਈ ਵੀ ਬਾਈ ਜੀ। ਕੋਈ ਵੀ ਪਹਾੜੀ ਫਰੋਲੋ, ਕੋਈ ਵੀ ਤੁਸੀਂ ਜਿਹੜਾ ਵੀ ਤੁਹਾਡੇ ਨਿਗਾਹ ਚੜੇ ਬਾਈ ਜੀ, ਜਿੱਥੇ ਪਹਾੜੀ ਟੁੱਟੀ ਹੋਈ ਆ, ਆਹ ਦੇਖੋ ਭਰੀ ਪਈ ਆ ਬਾਈ ਜੀ, ਪਤਾ ਨਹੀਂ ਕਿੱਥੋਂ ਪੈਦਾ ਹੋ ਰਹੇ ਨੇ, ਆਟੋਮੈਟਿਕ ਬਾਈ ਜੀ ਪੈਦਾ ਹੋਈ ਜਾਂਦੇ ਨੇ ਇਹ। ਆਹ ਦੇਖੋ, ਆਹ ਜਿੰਨੀ ਵੀ ਪਹਾੜੀ ਡਿੱਗੀ ਹੋਈ ਆ ਥੱਲੇ, ਪੱਥਰੇ ਪੱਥਰ ਪੱਥਰੇ ਪੱਥਰ। ਦੇਖੋ, ਸ਼ੇਅਰ ਕਰਿਓ ਜੀ ਤੇ ਕਮੈਂਟਾਂ 'ਚ ਦੱਸਿਓ ਜੀ ਆਪਣੇ ਪੰਜਾਬ 'ਚ ਇਹ ਰੇਟ ਕੀ ਮਿਲਦੀ ਆ। ਆ himachal ਦਾ ਬਾਈ ਜੀ ਬਹੁਤ ਜ਼ਿਆਦਾ ਯਾਰ, ਹੱਦੋਂ ਵੱਧ। ਸ਼ੇਅਰ ਕਰਿਓ ਜੀ। ਸਤਿ ਸ਼੍ਰੀ ਅਕਾਲ।